ਆ ਜਾਓ।
ਇਹਨਾਂ ਨੂੰ ਇੱਜ਼ਤਾਂ ਬਖਸ਼ੋ ਤੇ ਜ਼ਰੂਰ ਤੁਹਾਡੇ ਆਉਣਗੇ ਜੀ। ਲਓ ਜੀ, ਮੱਥਾ ਟੇਕੋ ਇਹਨਾਂ ਨੂੰ।
ਇੱਧਰ ਫੜਾਓ, ਇੱਧਰ ਫੜਾਓ, ਫੜਾਓ, ਫੜਾਓ। ਆਹ ਆਂਟੀ ਨੂੰ ਫੜਾ ਤਾ। ਫੜੋ, ਫੜੋ, ਫੜੋ।
ਇੱਥੇ ਹੀ ਰੱਖੇ ਗਏ।
ਡਾਕਟਰ ਸਾਹਿਬ, ਉਹ ਆਂਟੀ ਨੂੰ ਬੁਲਾ, ਮੰਮੀ ਨੂੰ ਬੁਲਾ, ਮੰਮੀ ਨੂੰ ਬੁਲਾ, ਮੰਮੀ ਨੂੰ ਬੁਲਾ, ਮੰਮੀ ਨੂੰ। ਉਹ ਮੰਮੀ ਨੂੰ ਬੁਲਾ, ਮੰਮੀ ਨੂੰ, ਉਹਨੂੰ ਕਹਿ ਹਾਰ ਪਾ ਦੇ।
ਆਵੇ ਮੰਮੀ ਤੇਰੀ।
ਨਹੀਂ, ਉਹ ਆਂਟੀ ਨੂੰ ਬੁਲਾਓ ਨਾ ਵੀ ਹਾਰ ਪਾ ਦੇ, ਹਾਰ ਪਾ ਦੇ।
ਫੜ ਲੈ ਤੂੰ ਇੱਧਰ।
ਆਹ ਹਾਰ ਪਾਓ। ਉੱਧਰ ਖੜੋ, ਮੈਂ ਕਿਹਾ ਉੱਧਰ ਭਾਜੀ ਨਾਲ।
ਕਈ
ਕਈ ਸਾਹਿਬ ਨਾਲ ਜਾਓ ਜਰਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਤੇ ਕਹਿੰਦੇ ਹੈਗੀ ਆ। ਸਭ ਤੋਂ ਪਹਿਲਾਂ ਮੈਂ ਸਾਰੇ ਪਰਿਵਾਰ, ਇਹ ਮੇਰਾ ਪਰਿਵਾਰ ਹੈ ਕਿ ਮੈਂ ਇਹਨਾਂ ਨੂੰ ਕੋਈ ਨਹੀਂ ਕਹਾਂਗੀ ਕਿ ਹਾਂ ਵੀ ਮੇਰੇ ਨਾਲ ਚੱਲ ਰਹੇ ਨੇ, ਇਹ ਮੇਰਾ ਪਰਿਵਾਰ ਹੈ। ਜਗਮੋਹਨ ਸਰ ਰਾਜੂ ਜੀ ਦਾ, ਪੂਰੇ ਪਰਿਵਾਰ ਦਾ, ਸਭ ਦਾ thanks ਕਵਾਂਗੀ, ਧੰਨਵਾਦ ਕਵਾਂਗੀ ਕਿ ਇਹ ਮੇਰੇ ਨਾਲ ਤੁਰੇ ਨੇ। ਬਟ ਮੈਂ ਇੱਕ ਅਰਦਾਸ ਰੱਬ ਅੱਗੇ ਵੀ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਦੇਵੇ। ਰਿਕੁਐਸਟ ਇਹਨਾਂ ਦੇ ਅੱਗੇ ਕਰਦੀ ਹਾਂ ਕਿ ਇਹ ਮੈਨੂੰ ਮੌਕਾ ਦੇਣ। ਜਿਹੜੀ ਵੀ ਪ੍ਰੋਬਲਮਸ ਇੱਧਰ ਹੈਗੀਆਂ, ਚਾਹੇ ਉਹ ਸਕੂਲ ਨੂੰ ਲੈ ਕੇ ਆ, ਚਾਹੇ ਸੈਨੀਟੇਸ਼ਨ ਨੂੰ ਲੈ ਕੇ ਆ, ਚਾਹੇ ਉਹ ਲਾਈਟ ਨੂੰ ਲੈ ਕੇ ਆ, ਸਭ ਸੌਰਟ ਆਊਟ ਹੋਣਗੀਆਂ, ਸਭ ਠੀਕ ਹੋਏਗਾ। ਬਾਕੀ ਮੈਂ ਬੋਲਦੀ ਘੱਟ ਆ, ਕਰਕੇ ਦਿਖਾਵਾਂਗੀ ਜੇ ਮੌਕਾ ਮੈਨੂੰ ਦੇ। ਧੰਨਵਾਦ।
ਮੈਂ ਸੰਦੀਪ ਸਿੰਘ ਘਈ ਜੀ, ਪਿਛਲੇ ਤਕਰੀਬਨ 3 ਸਾਲ ਤੋਂ ਇਸ ਵਾਰਡ ਦੇ ਵਿੱਚ ਕੰਮ ਕਰਦਾ ਪਿਆ ਵਾਂ ਤੇ ਜਿਹੜੇ ਭੈਣ ਭਰਾ ਜਿਹੜੇ ਦਿਲੋਂ ਸਾਥ ਦਿੰਦੇ ਪਏ, ਅਸੀਂ ਵੇਖ ਸਕਦੇ ਹਾਂ ਕਿ ਇਹ ਕੋਈ ਭੀੜ ਜਿਹੜੀ ਹੈ ਉਹ ਇਹ ਨਹੀਂ ਕਹਿ ਸਕਦੇ ਕਿ ਪੈਸੇ ਲੈ ਕੇ ਆਈ ਹੈ। ਇਹ ਸਾਰੇ ਉਹ ਵਾ ਕਿ ਜਿਹੜੇ ਦਿਲੋਂ ਸਾਨੂੰ ਸਪੋਰਟ ਕਰਦੇ ਪਏ ਆ ਤੇ ਬਿਨਾਂ ਕੁਰਸੀ ਤੋਂ ਇਹ ਸੇਵਾ ਕੀਤੀ ਹੈ 3 ਸਾਲ ਤੋਂ। ਤੇ ਜੇ ਇਹਨਾਂ ਭੈਣ ਭਰਾਵਾਂ ਦੇ ਆਸ਼ੀਰਵਾਦ ਨਾਲ ਇਹ ਕੁਰਸੀ ਮਿਲਦੀ ਹੈ ਤੇ ਮੇਰੇ ਟਿਪਸ ਤੇ ਆ ਕਿ ਜਿੰਨੀਆਂ ਇਹ ਪ੍ਰੋਬਲਮਸ ਹੈਗੀਆਂ, ਮੈਂ ਇਹਨਾਂ ਨੂੰ ਸਾਰਿਆਂ ਨੂੰ ਵਾਅਦਾ ਕੀਤਾ ਵਾ ਕਿ ਬਿਨਾਂ ਕੁਰਸੀ ਤੋਂ 90% ਮੈਂ ਹੱਲ ਕਰਾਈਆਂ ਤੇ ਜੇ ਕੁਰਸੀ ਦੇ ਦਿੰਦੇ ਆ ਇਹਨਾਂ ਦੇ ਆਸ਼ੀਰਵਾਦ ਨਾਲ ਤੇ ਫਿਰ ਤੇ ਤੁਸੀਂ ਇਹ ਮਤਲਬ 100 ਤੋਂ ਵੀ ਆਪਾਂ ਅਬਵ ਜਾਵਾਂਗੇ। ਜਿਹੜੇ ਜਿਹੜੇ ਕੰਮ ਆ ਉਹ ਮੈਂ ਕੋਈ ਪੈਂਡਿੰਗ ਨਹੀਂ ਰਹਿਣ ਦਾਂਗਾ, ਇਹ ਮੇਰਾ ਵਾਅਦਾ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕਿਰਣ ਘਈ ਆ। ਮੈਂ ਵਾਰਡ 29 ਤੋਂ ਕੌਂਸਲ ਕੈਂਡੀਡੇਟ ਖੜੀ ਹੋਈ ਹਾਂ ਇੱਧਰ ਲੋਟਸ ਕਮਲ ਦੇ ਨਿਸ਼ਾਨ ਤੋਂ, BJP ਪਾਰਟੀ ਤੋਂ, ਭਾਰਤੀ ਜਨਤਾ ਪਾਰਟੀ ਤੋਂ। ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਜਿਹੜੇ ਵੀ ਇੱਧਰ ਭੈਣ ਭਰਾ ਨੇ, ਮਾਤਾ ਮੇਰੀਆਂ ਹੈਗੀਆਂ, ਭੈਣਾਂ ਹੈਗੀਆਂ, ਜੋ ਵੀ ਹੈ, ਸਭ ਨੇ ਮੇਰਾ ਬਹੁਤ ਵਧੀਆ ਸਾਥ ਦਿੱਤਾ ਇੱਧਰ। ਅੱਜ ਮੈਂ ਦੌਰਾ ਕੀਤਾ ਪੂਰਾ, ਸਾਰੀ ਗਲੀਆਂ 'ਚ ਮੈਂ ਦੇਖਿਆ ਜਾ ਕੇ ਕਿ ਜੋ ਜੋ ਸਮੱਸਿਆ ਮੈਂ ਆਪ ਨੋਟ ਕੀਤੀਆਂ, ਉਹ ਸਭ ਅਲੱਗ ਅਲੱਗ ਮੈਂ ਨੋਟ ਕਰ ਲਈਆਂ। ਹੁਣ ਉਹਨੂੰ ਸੁਧਾਰ ਕਿੱਦਾਂ ਕਰਨਾ, ਉਹ ਮੈਂ ਹੁਣ ਜ਼ਰੂਰ ਇਹਦੇ ਬਾਰੇ, ਮਤਲਬ ਜਦੋਂ ਮੈਂ ਅੱਗੇ ਵੀ ਮੇਰੇ ਹਸਬੰਡ ਜਿਹੜੇ ਸੰਦੀਪ ਸਿੰਘ ਘਈ ਜੀ ਦੇਖਦੇ ਪਏ ਆ, ਉਹ ਕਰਦੇ ਪਏ ਆ। ਜਦੋਂ ਮੈਨੂੰ ਇਹ ਮੌਕਾ ਮਿਲੇਗਾ, ਸੇਵਾ ਦਾ ਮੌਕਾ ਮਿਲੇਗਾ, ਤੇ ਮੈਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਕੇ ਦਿਖਾਵਾਂਗੀ। ਲੇਕਿਨ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਹੈ ਕਿ ਮੈਂ ਬੋਲਦੀ ਘੱਟ ਆ, ਕਰਕੇ ਦਿਖਾਣਾ, ਠੀਕ ਹੈ। ਬਟ ਫਿਰ ਵੀ ਮੈਂ ਆਪਣੇ ਇੱਧਰ ਜਿੰਨੇ ਵੀ ਲੋਕਾਂ ਨੇ ਮੇਰਾ ਸਾਥ ਦਿੱਤਾ, ਮੈਂ ਬਹੁਤ ਤਹਿ ਦਿਲ ਤੋਂ ਆਪਣਾ ਧੰਨਵਾਦ ਕਰਾਂਗੀ ਸਾਰਿਆਂ ਨੂੰ। ਸੈਕਿੰਡ, ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦੀ ਹਾਂ, ਆਪਾਂ ਅੱਜ ਚਮਰੰਗ ਰੋਡ ਤੇ ਆਫਿਸ ਖੋਲਿਆ BJP ਦਾ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਹੈਗੀ ਹੈ, ਕੋਈ ਪ੍ਰੋਬਲਮ ਹੈ ਕਿਸੇ ਸਫਾਈ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ, ਤੇ ਇੱਧਰ ਆ ਕੇ ਸਾਨੂੰ ਉਹ ਦੱਸ ਸਕਦਾ ਵਾ। ਆਪਾਂ ਇੱਧਰ ਉਹਨਾਂ ਸੇਵਾ ਲਈ ਹਾਜ਼ਰ ਹੈਗੇ ਆ।
ਬਾਕੀ ਜਦੋਂ ਤੁਸੀਂ ਸਾਨੂੰ ਮੌਕਾ ਦਿਓਗੇ ਤੇ ਤੁਸੀਂ ਮੇਰਾ ਕੰਮ ਦੇਖੋਗੇ ਇੱਧਰ ਕਿ ਮੈਂ ਕੀ ਕੀ ਕਰਦੀ ਆ, ਕਿਉਂਕਿ ਮੈਂ ਇੱਧਰ ਨਿੱਕੇ ਨਿੱਕੇ ਬੱਚੇ ਵੀ ਦੇਖੇ ਆ, ਮੇਰੇ ਆਪਣੇ ਵੀ ਨਿਆਣੇ ਨੇ, ਜਿੱਦਾਂ ਉਹ ਨਿਆਣੇ ਨੇ, ਤੇ ਬਸ ਜਿੰਨੀ ਵੀ ਮੈਂ ਇੱਧਰ ਦੇਖੀ ਆ ਗੰਦਗੀ ਬਹੁਤ ਆ, ਉਹਨੂੰ ਮੈਂ ਸੌਰਟ ਆਊਟ ਕਰਾਂਗੀ। ਜਾਂ ਜਿਹੜੇ ਸਕੂਲ 'ਚ ਪ੍ਰੋਬਲਮ ਜੋ ਵੀ ਹੈ, ਮੰਨ ਲਓ ਸਟੱਡੀ ਵਾਈਜ਼ ਆ, ਕੁਝ ਵੀ ਆ, ਉਹਨੂੰ ਵੀ ਮੈਂ ਦੇਖਾਂਗੀ। ਸੈਕਿੰਡ, ਜਿਹੜੀ ਮੇਰੀ ਭੈਣਾਂ ਨੇ, ਕਈਆਂ ਨੂੰ ਜਿੱਦਾਂ ਸਿੱਖਣ ਦੀ ਚਾਹ ਹੁੰਦੀ ਹੈ ਕਿ ਆਪਾਂ ਕੁਝ ਸਿੱਖੀਏ, ਕਿਉਂਕਿ ਅੱਜ ਮੈਂ ਸੁਣਦੀ ਸੀ ਕਿ ਇੱਕ ਧੀ ਨੂੰ ਆਪਾਂ ਪੜ੍ਹਾਵਾਂਗੇ, ਕੁਝ ਸਿਖਾਵਾਂਗੇ ਤਾਂ ਅੱਗੇ ਪੂਰਾ ਪਰਿਵਾਰ ਨੂੰ ਪੜ੍ਹਾਏਗੀ, ਹੈਨਾ? ਤੇ ਅੱਗੇ ਇਸ ਕਰਕੇ ਮੇਰੀ ਵੀ ਇਹੀ ਸੋਚ ਆ ਕਿ ਮੈਂ ਇਹਨਾਂ ਨੂੰ ਕੁਝ ਹੁਨਰ ਦੀ ਕੋਈ ਧਿਆਨ ਦੇਖਾਂਗੇ, ਕੋਈ ਹੁਨਰ ਦਾ ਕੋਈ ਟ੍ਰੇਨਿੰਗ ਸੈਂਟਰ ਇੱਧਰ ਖੋਲਾਂ ਬੱਚਿਆਂ ਲਈ, ਕੁੜੀਆਂ ਲਈ, ਤਾਂ ਕਿ ਉਹ ਅੱਗੇ ਸਿੱਖਣ, ਪੜ੍ਹਨ ਦੇ ਨਾਲ ਨਾਲ ਸਿੱਖਣ ਵੀ ਕੁਝ। ਤੇ ਬਾਕੀ ਠੀਕ ਹੈ, ਆਪ ਸਭ ਮੇਰਾ ਸਾਥ ਦਿਓ। ਤੁਹਾਨੂੰ ਮੈਂ ਰਿਕੁਐਸਟ ਵੀ ਗੱਲ ਕਰਨੀ ਹੈ ਕਿ ਬਈ ਜੇ ਤੁਹਾਨੂੰ ਮੈਂ ਸੇਵਾ ਕੀਤੀ, ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ ਕਦੀ ਵੀ। ਬਾਕੀ thank you so much, thank you so much.